ਦੁੱਧ ਕੱਢਿਆ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਸੀਮਨ ਦੀ ਗੱਲ ਕਰੀਏ ਹੁਣ, ਇਹਦੇ ਕਿਹੜਾ ਸੀਮਨ ਭਰਵਾਇਆ?
ਹਾਂਜੀ ਦੋਸਤੋ, ਬਾਈ ਦੇ ਜਿਹੜੇ ਪਸ਼ੂ ਨੇ ਉਹ ਪੂਰੇ ਸ਼ੌਂਕ ਨਾਲ ਸਾਂਭੇ ਨੇ, ਪਾਲੇ ਹੋਏ ਨੇ। ਚੰਗੀ ਵਧੀਆ ਖੁਰਾਕ, ਟਾਈਮ ਸਿਰ ਖੁਰਾਕ ਪਾਉਂਦਾ ਵੀਰ। ਤੇ ਬਾਕੀ ਸਾਂਭ ਸੰਭਾਲ ਤੋਂ ਪਤਾ ਲੱਗ ਜਾਂਦਾ ਹਨਾ, ਪਸ਼ੂ ਚੰਗੇ ਦੁੱਧ ਵਾਲੇ ਨੇ ਤੇ ਸਾਂਭ ਸੰਭਾਲ ਵਾਲੇ ਨੇ। ਫੁੱਲ ਵੀਡੀਓ ਨਾਲ ਬਣੇ ਰਹੋ ਤੇ ਅੱਗੇ ਸਾਨੂੰ ਇੱਕ ਜਾਣਕਾਰੀ ਦੇਵਾਂਗੇ ਮੱਝ ਬਾਰੇ, ਜਿਹੜੀ ਦੂਜੇ ਸੂਏ ਬਾਈ ਕੋਲੇ ਸੂਣੀ ਆ ਤੇ ਕੀ ਰੇਟ ਰਹੂਗਾ, ਕੀ ਗੱਲਬਾਤ। ਆਜੋ ਬਾਈ ਨਾਲ ਕਰਦੇ।
ਸਵਾਗਤ ਹੈ ਕਿਸਾਨ ਵੀਰੋ ਅੱਜ ਦੀ ਵੀਡੀਓ 'ਚ ਤੁਹਾਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੱਝ ਲੈ ਕੇ ਆਏ ਆਂ ਦੂਜੇ ਸੂਏ, ਘਰ ਦੀ ਇਹ ਝੋਟੀ ਬਾਈਆਂ ਨੇ ਪਾਲੀ ਸੀ ਕੱਟੀ। ਤੇ ਪਹਿਲਾਂ ਇੱਕ ਗੱਲ ਦੱਸ ਦਈਏ ਤੁਹਾਨੂੰ, ਫੁੱਲ ਵੀਡੀਓ ਨਾਲ ਬਣੇ ਰਹੋ। ਪਿੰਡ ਕਾਨੇਕੇ ਖੜੇ ਆਪਾਂ, ਜ਼ਿਲ੍ਹੇ ਬਰਨਾਲੇ ਦਾ ਇਹ ਪਿੰਡ ਆ। ਤੇ ਬਾਈ ਦਾ ਫੋਨ ਨੰਬਰ ਵੀ ਦੇਵਾਂਗੇ ਤੇ ਸਾਰੀ ਡਿਟੇਲ ਨਾਲ ਜੁੜੇ ਰਹੋ। ਕੱਲੀ ਕੱਲੀ ਚੀਜ਼ ਦੱਸਾਂਗੇ, ਕਿਹੜੇ ਸੀਮਨ ਦੀ ਇਹ ਕੱਟੀ ਆ ਤੇ ਅੱਗੇ ਇਹਦੇ ਕਿਹੜਾ ਸੀਮਨ ਭਰਾਇਆ ਹੋਇਆ ਹੈਗਾ। ਤੇ ਕਰਦੇ ਆ ਕਿਸਾਨ ਵੀਰ ਨਾਲ ਗੱਲ। ਤੇ ਇੱਕ ਨੰਬਰ ਹੋਰ ਗੱਲ ਆ, ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਨੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦਾ, ਘਰੇਲੂ ਘਰ ਦੀ ਮੱਝ ਆ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਇਹ ਆਪਣੀ ਘਰ ਦੀ ਕੱਟੀ ਤਿਆਰ ਕਰੀ ਹੋਈ ਹੈ ਜੀ?
ਹਾਂ ਹਾਂ, ਘਰ ਦੀ ਝੋਟੀ ਹੈ ਬਾਈ।
ਠੀਕ ਹੈ ਜੀ। ਤੇ ਇਹਨੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਸੀਗਾ?
ਪਹਿਲੇ ਸੂਏ 11 ਲੀਟਰ ਦੁੱਧ ਦਿੱਤਾ ਬਾਈ ਆਪਣੇ ਕੋਲੇ ਇਹਨੇ।
ਲਓ ਜੀ ਕਿਸਾਨ ਵੀਰੋ, ਪਹਿਲੇ ਸੂਏ ਇਹ ਮੱਝ ਨੇ, ਝੋਟੀ ਕਹਿ ਲਈਏ, ਪਹਿਲੇ ਸੂਏ ਝੋਟੀ ਸੀ, ਹੁਣ ਦੂਜੇ ਸੂਏ ਮੱਝ, ਇਹਨੇ 11 ਕਿਲੋ ਦੁੱਧ ਕੱਢਿਆ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਸੀਮਨ ਦੀ ਗੱਲ ਕਰੀਏ ਹੁਣ, ਇਹਦੇ ਕਿਹੜਾ ਸੀਮਨ ਭਰਵਾਇਆ ਹੋਇਆ ਆਪਾਂ?
ਸੀਮਨ ਬਾਈ LDF ਦੇ ਸਿਕੰਦਰ ਦਾ ਲੱਗਿਆ ਹੋਇਆ ਤੇ ਸੀਮਨ ਹੁਣ।
ਠੀਕ ਹੈ ਜੀ। ਤੇ ਬਾਕੀ ਹੋਰ ਡਿਟੇਲ ਦਿਓ ਜੀ ਇਹਦੀ।
ਬਸ ਡਿਟੇਲ ਤਾਂ ਬਾਈ ਇਹਦਾ, ਇਹ ਖੁਦ ਆਪ ਬਾਈ ਸਰਕਾਰੀ ਸੀਮਨ ਦੀ ਆ।
ਠੀਕ ਹੈ ਜੀ।
ਹਾਂ।
ਲੋ ਜੀ, ਪਿੱਠ ਪੁੜੇ ਦੀ ਜਿਹੜੀ ਮੱਝ ਉਹ ਬਹੁਤ ਚੰਗੀ ਆ, ਤੁਸੀਂ ਇੱਕ ਵਾਰ ਤੋਰ ਕੇ ਦਿਖਾ ਦਿਓ ਵੀਰੇ, ਦੇਖ ਸਕਦੇ ਹੋ। ਤੇ ਬਾਕੀ ਜਿਹੜਾ ਇਹਦਾ ਸੂਣ ਦੇ ਦਿਨ ਕਿੰਨੇ ਪਏ ਨੇ ਵੀਰੇ?
ਇੱਕ ਹਫ਼ਤਾ ਪਿਆ ਬਾਈ, ਥੋੜੀ ਜਿਹੀ ਕੱਚੀ ਆ ਹਲੇ।
ਹਾਂਜੀ ਹਾਂ ਵੀਰੇ, ਇਹ ਤਾਂ ਬਿਲਕੁਲ ਨਾ ਸਹੀ ਆ। ਲਓ ਜੀ ਕਿਸਾਨ ਵੀਰੋ, ਬਾਕੀ ਸੂਣ ਦੀ ਹਜੇ ਕੱਚੀ ਆ, ਬਾਕੀ ਜੇ ਉਦੋਂ ਪਹਿਲਾਂ ਨਾ ਹਨਾ ਵਿਕੀ ਤਾਂ ਆਪਾਂ ਵੀਡੀਓ ਜ਼ਰੂਰ ਪਾਵਾਂਗੇ 3 ਦਿਨਾਂ ਨੂੰ। ਬਾਕੀ ਮੱਝ ਨੂੰ ਦੱਸਦੀ ਆ ਵੀ ਵਿਕਣ ਕੰਨੀ ਉਹ ਰਹਿੰਦੀ ਨਹੀਂ, ਕਿਉਂਕਿ ਘਰ ਦਾ ਚੰਗਾ ਪਸ਼ੂ ਆ, ਘਰੇਲੂ ਚੰਗਾ। ਜੇ ਤੁਸੀਂ ਚੱਡੇ ਦੀ ਗੱਲ ਕਰੀਏ, ਇੱਕ ਵਾਰ ਚੱਡਾ ਤੁਹਾਨੂੰ ਦਿਖਾ ਦਿੰਨੇ ਆ। ਹਜੇ ਕੱਚੀ ਆ, 7-8 ਦਿਨ ਲੈ ਜੂ ਹਨਾ ਵੀਰੇ?
ਹਾਂ ਹਾਂ, ਲੈ ਜੂ ਆਰਾਮ ਨਾਲ।
ਠੀਕ ਹੈ ਜੀ ਵੀਰੇ। ਤੇ ਬਾਕੀ ਇੱਕ ਵਾਰ ਫੋਨ ਨੰਬਰ ਬੋਲ ਦਿਓ ਤੁਹਾਡਾ।
ਫੋਨ ਨੰਬਰ ਬਾਈ 9646260338।
ਠੀਕ ਹੈ ਜੀ। ਬਾਕੀ ਫੋਨ ਤੇ ਹੋਊ ਰੇਟ ਦੀ ਗੱਲ?
ਹਾਂ ਹਾਂ, ਰੇਟ ਦੀ ਗੱਲ ਫੋਨ।
ਲਓ ਜੀ, ਰੇਟ ਦੀ ਗੱਲ ਹੋਊ ਜਿਹੜੀ ਫੋਨ ਤੇ ਹੋਊ। ਤੇ ਬਾਕੀ ਜਿਹੜਾ ਤੁਸੀਂ ਕੱਦ ਕਾਠ ਮੱਝ ਦਾ ਦੇਖ ਸਕਦੇ ਹੋ, ਵਧੀਆ weight ਦੀ ਆ, ਵਧੀਆ ਪਲੀ ਹੋਈ ਆ, ਚੰਗੇ ਸੀਮਨ ਦੀ ਜਿਹੜੀ ਝੋਟੀ ਆ ਇਹ। ਤੇ ਬਾਕੀ ਫੁੱਲ ਡਿਟੇਲ ਬਾਈ ਦੀ ਫੋਨ ਤੇ ਤੁਸੀਂ ਲੈ ਸਕਦੇ ਹੋ ਸਹੀ ਰੇਟ 'ਚ। ਘਰੇਲੂ ਘਰੇ ਮੱਝ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦਾ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।